ਹਰਜੀਤ ਸਿੰਘ ਨੂੰ ਇਹ ਅਹਿਸਾਸ ਕਰਨ ਵਿੱਚ ਕੁਝ ਪਲ ਹੀ ਲੱਗੇ ਕਿ ਉਸ ਦਾ ਅਮਰੀਕੀ ਸੁਪਨਾ ਚਕਨਾਚੂਰ ਹੋ ਗਿਆ। 3 ਮਹੀਨੇ ਕਾਰਟਲ ਨਿਯੰਤਰਿਤ ਹਾਈਵੇ, ਸੰਘਣੇ ਜੰਗਲਾਂ ਅਤੇ ਖਤਰਨਾਕ ਪਹਾੜੀ ਰਸਤਿਆਂ ਉੱਤੇ ਘੁੰਮਣ ਤੋਂ ਬਾਅਦ ਉਹ ਆਖਿਰਕਾਰ ਜਨਵਰੀ ਦੇ ਅਖੀਰ ਵਿੱਚ ਅਮਰੀਕਾ ਮੈਕਸੀਕੋ ਸਰਹੱਦ ਉੱਤੇ ਪਹੁੰਚ ਗਿਆ। ਪਰ ਨਵੀਂ ਜ਼ਿੰਦਗੀ ਵਿੱਚ ਕਦਮ ਰੱਖਣ ਦੀ ਬਜਾਏ 22 ਸਾਲਾ ਨੌਜਵਾਨ ਨੂੰ ਹਿਰਾਸਤ ਵਿੱਚ ਲੈ ਲਿਆ ਗਿਆ ਅਤੇ ਭਾਰਤ ਭੇਜ ਦਿੱਤਾ ਗਿਆ। ਉਸ ਦੀ ਯਾਤਰਾ ਉੱਥੇ ਹੀ ਖਤਮ ਨਹੀਂ ਹੋ ਗਈ ਜਿੱਥੇ ਉਹ ਸ਼ੁਰੂ ਹੋਈ ਸੀ, ਪਰ ਹੁਣ ਉਹ ਹਜ਼ਾਰਾਂ ਡਾਲਰਾਂ ਦੇ ਕਰਜ਼ੇ ਵਿੱਚ ਵੀ ਡੁੱਬਿਆ ਹੋਇਆ ਹੈ। ਇਸ ਸਾਲ ਫਰਵਰੀ ਮਹੀਨੇ ਅਮਰੀਕਾ ਤੋਂ ਡਿਪੋਰਟ ਹੋਏ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਖਾਨੋਵਾਲ ਦੇ ਰਹਿਣ ਵਾਲੇ ਹਰਜੀਤ ਸਿੰਘ ਦੁਬਾਰਾ ਵਿਦੇਸ਼ ਜਾਣ ਦੀ ਉਮੀਦ ਵਿੱਚ ਆਪਣਾ ਨਵਾਂ ਪਾਸਪੋਰਟ ਬਣਾਉਣ ਦੇ ਯਤਨ ਕਰ ਰਹੇ ਹਨ। ਹਰਜੀਤ ਸਿੰਘ ਅਤੇ ਉਹਨਾਂ ਦੇ ਚਾਚਾ ਦਾ ਪੁੱਤਰ ਹਰਜੋਤ ਸਿੰਘ ਜ਼ਮੀਨ ਵੇਚ ਕੇ ਅਮਰੀਕਾ ਗਏ ਸੀ, ਜਿੱਥੋਂ ਉਹਨਾਂ ਨੂੰ ਕਰੀਬ 9 ਮਹੀਨੇ ਪਹਿਲਾਂ ਡਿਪੋਰਟ ਕੀਤਾ ਗਿਆ ਸੀ। ਅਮਰੀਕਾ ਵਿੱਚ ਡੋਨਲਡ ਟਰੰਪ ਦੀ ਸਰਕਾਰ ਬਣਨ ਤੋਂ ਬਾਅਦ ਉੱਥੇ ਰਹਿਣ ਵਾਲੇ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਦੇਸ਼ ਤੋਂ ਬਾਹਰ ਕੀਤਾ ਜਾ ਰਿਹਾ ਹੈ। ਭਾਰਤੀ ਵਿਦੇਸ਼ ਮੰਤਰਾਲੇ ਵੱਲੋਂ ਦਿੱਤੇ ਅੰਕੜਿਆਂ ਮੁਤਾਬਕ ਇਸ ਸਾਲ ਜਨਵਰੀ ਤੋਂ 26 ਸਤੰਬਰ 2025 ਤੱਕ ਗੈਰ ਕਾਨੂੰਨੀ ਤੌਰ ਉੱਤੇ ਰਹਿ ਰਹੇ 2417 ਭਾਰਤੀਆਂ ਨੂੰ ਅਮਰੀਕਾ ਤੋਂ ਡਿਪੋਰਟ ਕੀਤਾ ਗਿਆ। ਸਾਲ 2020 ਤੋਂ 2024 ਤੱਕ 5541 ਭਾਰਤੀਆਂ ਨੂੰ ਅਮਰੀਕਾ ਤੋਂ ਡਿਪੋਰਟ ਕੀਤਾ ਗਿਆ ਸੀ। ਅਮਰੀਕਾ ਦਾ ਸੁਪਨਾ ਟੁੱਟਣ ਤੋਂ ਬਾਅਦ ਹਰਜੀਤ ਸਿੰਘ ਕਹਿੰਦੇ ਹਨ ਕਿ ਉਹ ਫਿਲਹਾਲ ਆਪਣੇ ਦੋਸਤਾਂ ਨੂੰ ਵੀ ਨਹੀਂ ਮਿਲਦੇ, ਕਿਉਂਕਿ ਜਦੋਂ ਉਹ ਪੁਰਾਣੀ ਕਹਾਣੀ ਪੁੱਛਦੇ ਹਨ ਤਾਂ ਇੰਜ ਜਾਪਦਾ ਹੈ ਕਿ ਜ਼ਖਮਾਂ ਉੱਤੇ ਲੂਣ ਛਿੜਕਿਆ ਜਾ ਰਿਹਾ ਹੋਵੇ। ਹਰਜੀਤ ਕਹਿੰਦਾ ਹੈ ਕਿ ਸਮਾਂ ਬਹੁਤ ਮਾੜਾ ਚੱਲ ਰਿਹਾ ਹੈ। ਇੱਥੋਂ ਅਮਰੀਕਾ ਗਿਆ ਸੀ ਕਿ ਕੁਝ ਕਮਾਈ ਹੋਵੇਗੀ, ਹੁਣ ਕਦੇ-ਕਦੇ ਮਨ ਵਿੱਚ ਆਉਂਦਾ ਹੈ ਕਿ ਉੱਥੇ ਜਾ ਕੇ ਗਲਤੀ ਕਰ ਲਈ। ਸਾਡਾ ਦੋਵੇਂ ਭਰਾਵਾਂ ਦਾ 90 ਲੱਖ ਰੁਪਇਆ ਲੱਗ ਗਿਆ, ਜੋ ਅਸੀਂ ਜ਼ਮੀਨ ਵੇਚ ਕੇ ਇਕੱਠਾ ਕੀਤਾ ਸੀ। ਫਿਲਹਾਲ ਕਰੀਬ 5 ਲੱਖ ਰੁਪਏ ਕਰਜ਼ਾ ਵੀ ਹੈ, ਜੋ ਲੋਕਾਂ ਨੇ ਜਲਦ ਹੀ ਮੰਗਣਾ ਸ਼ੁਰੂ ਕਰ ਦੇਣਾ ਹੈ। ਹਰਜੀਤ ਸਿੰਘ ਅਮਰੀਕਾ ਜਾਣ ਤੋਂ ਪਹਿਲਾਂ 2 ਸਾਲ ਬਹਿਰੀਨ ਵਿੱਚ ਵੀ ਕੰਮ ਕਰ ਚੁੱਕਿਆ ਹੈ। ਉਸਨੇ ਦੱਸਿਆ ਕਿ ਮੈਂ ਹੁਣ ਜੈਪੁਰ ਵਿੱਚ 10,000 ਰੁਪਏ ਦੀ ਨੌਕਰੀ ਕਰਦਾ, ਜਿਸ ਨਾਲ ਗੁਜ਼ਾਰਾ ਕਰਨਾ ਬਹੁਤ ਔਖਾ ਹੈ। ਇਸ ਲਈ ਦੁਬਾਰਾ ਵਿਦੇਸ਼ ਕਿਸੇ ਨਿੱਕੇ-ਮੋਟੇ ਦੇਸ਼ ਜਾਣ ਲਈ ਪਾਸਪੋਰਟ ਬਣਵਾ ਰਿਹਾ, ਪਰ ਉਹ ਵੀ ਨਹੀਂ ਬਣ ਰਿਹਾ, ਕਿਉਂਕਿ ਦਫ਼ਤਰ ਵਾਲੇ ਬਹੁਤ ਸਾਰੇ ਕਾਗਜ਼ ਮੰਗਦੇ ਨੇ ਜੋ ਇਕੱਠੇ ਨਹੀਂ ਹੋ ਰਹੇ। ਹਰਜੀਤ ਸਿੰਘ ਦੇ ਮਾਤਾ ਗੁਰਪ੍ਰੀਤ ਕੌਰ ਦਾ ਕਹਿਣਾ ਹੈ ਕਿ ਉਹਨਾਂ ਦੇ ਪਰਿਵਾਰ ਦੇ ਦੋਵਾਂ ਮੁੰਡਿਆਂ ਨੂੰ ਆਪਣੇ ਆਪਣੇ ਹਿੱਸੇ ਦੀ ਜ਼ਮੀਨ ਅਤੇ ਲੱਖਾਂ ਰੁਪਏ ਚੁੱਕ ਕੇ 45-45 ਲੱਖ ਰੁਪਏ ਏਜੰਟ ਨੂੰ ਦਿੱਤੇ ਸਨ। ਉਹ ਕਹਿੰਦੇ ਹਨ ਕਿ ਉਹਨਾਂ ਨੇ ਸੁਪਨੇ ਤਾਂ ਬਹੁਤ ਦੇਖੇ ਸਨ, ਪਰ ਸਾਰੇ ਸੁਪਨੇ ਟੁੱਟ ਗਏ ਅਤੇ ਹੁਣ ਕਈ ਮਹੀਨਿਆਂ ਬਾਅਦ ਹਾਲਾਤ ਵੀ ਬਹੁਤ ਮਾੜੇ ਹੋ ਗਏ ਹਨ। ਗੁਰਪ੍ਰੀਤ ਕੌਰ ਦੱਸਦੇ ਹਨ ਕਿ ਅਸੀਂ 2 ਕਿੱਲੇ ਜ਼ਮੀਨ ਵੇਚੀ ਸੀ ਅਤੇ ਮੇਰਾ ਪੁੱਤ ਹੁਣ 5 ਮਹੀਨਿਆਂ ਤੋਂ ਜੈਪੁਰ ਵਿੱਚ ਕੰਮ ਕਰ ਰਿਹਾ। ਸਾਡੇ ਹਾਲਾਤ ਤਾਂ ਕਾਫੀ ਮਾੜੇ ਹਨ। ਉਸ ਨੂੰ ਪਾਸਪੋਰਟ ਬਣਾਉਣ ਲਈ ਪਿਛਲੇ ਮਹੀਨੇ ਪਿੰਡ ਬੁਲਾਇਆ ਸੀ, ਉਦੋਂ ਤੋਂ ਹੀ ਉਹ ਘਰ ਵਿੱਚ ਬੈਠਾ ਹੈ।
ਉਹ ਕਹਿੰਦੇ ਹਨ ਕਿ ਪਾਸਪੋਰਟ ਲਈ ਜਲੰਧਰ ਗੇੜੇ ਵੱਜ ਰਹੇ ਹਨ, ਪਰ ਹਰ ਵਾਰ ਜਾਣ ਲਈ ਕਰੀਬ 1000 ਰੁਪਇਆ ਤਾਂ ਕੋਲ ਹੋਣਾ ਹੀ ਚਾਹੀਦਾ ਹੈ। ਹਰਜੀਤ ਦੇ ਮਾਤਾ ਦੱਸਦੇ ਹਨ ਕਿ ਪਰਿਵਾਰ ਵਿੱਚ ਹਰਜੀਤ ਸਿੰਘ ਹੀ ਕਮਾਉਣ ਵਾਲਾ ਹੈ। ਉਸ ਦੇ ਪਿਤਾ ਦਾ ਪਹਿਲਾਂ ਹੀ ਦੇਹਾਂਤ ਹੋ ਚੁੱਕਾ ਹੈ। ਉਹ ਕਹਿੰਦੇ ਹਨ ਕਿ ਮੇਰੇ ਦੋ ਧੀਆਂ ਹਨ ਜੋ ਵਿਆਹੀਆਂ ਹਨ ਅਤੇ ਇਹ ਕੁਆਰਾ ਹੈ। ਘਰ ਦੇ ਹਾਲਾਤ ਇੰਨੇ ਮਾੜੇ ਹਨ ਕਿ ਜਦੋਂ ਤੋਂ ਉਹ ਘਰ ਆਇਆ ਹੈ, ਉਸ ਨੂੰ ਕੱਪੜੇ ਵੀ ਨਹੀਂ ਲੈ ਕੇ ਦਿੱਤੇ ਗਏ। ਗੁਰਪ੍ਰੀਤ ਕੌਰ ਦੱਸਦੇ ਹਨ ਕਿ ਉਹ ਖੁਦ ਬਿਮਾਰ ਰਹਿੰਦੇ ਹਨ ਅਤੇ ਦਿਲ ਦੀ ਬਿਮਾਰੀ ਦੇ ਮਰੀਜ਼ ਹਨ। ਉਹ ਕਹਿੰਦੇ ਹਨ, ਦਵਾਈ ਵੀ ਲਗਾਤਾਰ ਚੱਲਦੀ ਹੈ। ਮੈਂ ਉਮੀਦ ਕਰਦੀ ਹਾਂ ਕਿ ਮੇਰਾ ਪੁੱਤ ਇੱਥੇ ਰਹਿ ਕੇ ਕੋਈ ਕੰਮ ਕਰੇ ਜਾਂ ਕੋਈ ਚੰਗੀ ਨੌਕਰੀ ਮਿਲ ਜਾਵੇ, ਪਰ ਨੌਕਰੀ ਮਿਲ ਨਹੀਂ ਰਹੀ। ਹਰਜੀਤ ਸਿੰਘ ਦੇ ਮਾਤਾ ਕਹਿੰਦੇ ਹਨ ਕਿ ਉਹ ਅਮਰੀਕਾ 45 ਲੱਖ ਖਰਚ ਕਰਕੇ ਭੇਜਿਆ ਸੀ, ਪਰ ਇਹ ਸਭ ਠੀਕ ਨਾ ਚੱਲ ਸਕਿਆ। ਉਦੋਂ ਜੋ 2 ਏਕੜ ਖੇਤੀਬਾੜੀ ਦੀ ਜ਼ਮੀਨ ਸੀ, ਉਹ ਵੀ ਵੇਚ ਦਿੱਤੀ ਸੀ, ਪਰ ਨਾ ਤਾਂ ਪੁੱਤ ਨੇ ਅਮਰੀਕਾ ਵੇਖੀ ਅਤੇ ਨਾ ਹੀ ਜ਼ਮੀਨ ਬਚੀ। ਇੱਥੋਂ ਤੱਕ ਕਿ ਕੁਝ ਕਰਜ਼ਾ ਵੀ ਹਾਲੇ ਦੇਣਾ ਬਾਕੀ ਹੈ। ਉਹ ਹੋਰ ਕਰਜ਼ਾ ਚੁੱਕ ਹੁਣ ਪਾਸਪੋਰਟ ਬਣਾਉਣ ਲਈ ਕੋਸ਼ਿਸ਼ ਕਰ ਰਿਹਾ ਹੈ, ਪਰ ਉਹ ਵੀ ਨਹੀਂ ਬਣ ਰਿਹਾ। ਹਰਜੀਤ ਸਿੰਘ ਕਹਿੰਦੇ ਹਨ ਕਿ ਕਈ ਵਾਰੀ ਤਾਂ ਇਸ ਤਰ੍ਹਾਂ ਲੱਗਦਾ ਹੈ ਕਿ ਗਲਤੀ ਕਰ ਲਈ ਹੈ। ਅਗਲੇ ਹੀ ਪਲ ਸੋਚਦੇ ਹਨ ਕਿ ਕਈ ਵਾਰ ਜੋ ਲੱਗਦਾ ਹੈ ਪਰਮਾਤਮਾ ਕਰਦਾ ਹੈ ਅਤੇ ਚੰਗਾ ਹੀ ਕਰਦਾ ਹੈ। ਕੁਝ ਸਮਝ ਹੀ ਨਹੀਂ ਆਉਂਦੀ ਕਿ ਕੀ ਹੋ ਗਿਆ। ਹਰਜੀਤ ਸਿੰਘ ਮੁਤਾਬਕ ਉਹ ਚਾਹੁੰਦਾ ਹੈ ਕਿ ਇੱਥੇ ਹੀ ਪੰਜਾਬ ਵਿੱਚ ਆਪਣੇ ਪਿੰਡ ਵਿੱਚ ਰਹੇ ਅਤੇ ਕੋਈ 20-25 ਹਜ਼ਾਰ ਰੁਪਏ ਵਾਲੀ ਨੌਕਰੀ ਮਿਲ ਜਾਵੇ ਅਤੇ ਉਹ ਕਹਿੰਦਾ ਹੈ ਕਿ ਮਾਂ ਵੀ ਬਿਮਾਰ ਰਹਿੰਦੀ ਹੈ, ਉਹਨਾਂ ਦੇ ਕੋਲ ਰਹਿ ਕੇ ਦੇਖਭਾਲ ਕਰ ਸਕਾਂ, ਪਰ ਨੌਕਰੀ ਮਿਲ ਨਹੀਂ ਰਹੀ। ਅਤੇ ਉਸਨੇ ਕਿਹਾ ਕਿ ਘਰ ਦਾ ਖਰਚਾ ਚਲਾਉਣਾ, ਜ਼ਮੀਨ ਜਾਇਦਾਦ ਵਿਕ ਗਈ ਹੈ ਅਤੇ ਕਰੀਬ 5 ਲੱਖ ਰੁਪਏ ਦਾ ਕਰਜ਼ਾ ਅਜੇ ਵੀ ਸਿਰ ਤੇ ਖੜਾ ਹੈ। ਹਰਜੀਤ ਸਿੰਘ ਕਹਿੰਦਾ ਹੈ ਕਿ ਜਦੋਂ ਡਿਪੋਰਟ ਹੋਏ ਸੀ ਤਾਂ ਕਈ ਮੰਤਰੀ ਵੀ ਮਿਲੇ, ਘਰ ਵੀ ਕਈ ਅਧਿਕਾਰੀ ਆਏ ਅਤੇ ਸਰਕਾਰ ਨੇ ਵੀ ਭਰੋਸਾ ਦਿੱਤਾ ਸੀ ਕਿ ਏਜੰਟਾਂ ਉੱਪਰ ਕਾਰਵਾਈ ਹੋਵੇਗੀ ਅਤੇ ਪੈਸੇ ਵਾਪਸ ਮਿਲ ਜਾਣਗੇ। ਉਹ ਕਹਿੰਦੇ ਹਨ, ਨਾ ਤਾਂ ਏਜੰਟ ਕੋਈ ਹੱਥ ਪੱਲੇ ਫੜਾ ਰਿਹਾ ਅਤੇ ਨਾ ਹੀ ਸਰਕਾਰ। ਸੋ ਇਹ ਸੀ ਇੱਕ ਨੌਜਵਾਨ ਦੀ ਕਹਾਣੀ ਜਿਹੜਾ ਅਮਰੀਕਾ ਤੋਂ ਡਿਪੋਰਟ ਹੋ ਕੇ ਆਇਆ ਸੀ, ਪਰ ਅੱਜ ਕੱਲ੍ਹ ਉਸ ਦੇ ਹਾਲਾਤ ਅਤੇ ਘਰ ਦੇ ਹਾਲਾਤ ਤਰਸਯੋਗ ਬਣੇ ਹੋਏ ਹਨ ਅਤੇ ਸਰਕਾਰ ਤੋਂ ਨੌਜਵਾਨ ਅਪੀਲ ਕਰ ਰਿਹਾ ਹੈ ਕਿ ਏਜੰਟਾਂ ਉੱਤੇ ਕਾਰਵਾਈ ਕਰਕੇ ਉਸ ਦੇ 45 ਲੱਖ ਰੁਪਏ ਵਾਪਸ ਹੋ ਜਾਣ ਅਤੇ ਮਾਂ ਦੇ ਨਾਲ ਰਹਿ ਕੇ ਉਸ ਦਾ ਇਲਾਜ ਕਰਵਾ ਸਕੇ।